ਕਿੰਨਾ ਦੁੱਧ ਚਵਾ ਦਾਂਗੇ ਜਿਹੜਾ ਆਪਣੇ ਕੋਲ ਚੋਣ?
13, ਆਪਾਂ 13 ਕਿੱਲੋ ਦੁੱਧ ਚਵਾ ਦਾਂਗੇ ਬਾਈ।
ਚੋਈ ਜਾਵੇ ਬੰਦਾ ਹੈ।
ਹਾਂਜੀ।
ਬਸ ਠੀਕ ਆ ਨਾ ਬਾਈ।
ਜਿਹੜਾ ਆਇਆ ਨਾਲੇ ਅਗਲੇ ਨੂੰ ਪਤਾ ਲੱਗਦਾ, ਜਿਹੜਾ ਮਰਜ਼ੀ ਬੈਠੀ ਜਾਵੇ।
ਤਰਨ ਬਾਈ ਕੌਡੀ ਪਾਉਂਦੇ ਦੀਪੇ ਹੋਣੀ ਆ। ਦੀਪੇ ਧਾਰ ਦੇਖੋ ਤੈਨੂੰ।
ਉਹ ਤੇਰਾ ਭਲਾ ਹੋ ਜੇ।
ਕੱਦ ਕਾਠ ਬਹੁਤ ਆ, ਸ਼ਕੀਨੀ ਬਹੁਤ ਆ, ਥਣ ਬਹੁਤ ਸੋਹਣਾ ਕਿ ਨਹੀਂ, ਕਿਸੇ ਪਾਸਿਓਂ ਘੱਟ ਨਹੀਂ ਕਰਮ ਵਾਲੀ।
ਬਿਲਕੁਲ ਬਾਈ।
ਤੇ ਆਪਾਂ ਦੋ ਬਦਲਦੇ ਆ ਤੇ ਮੈਂ ਕਹਿੰਦਾ ਵੀ ਕਰਮ ਵਾਲੀ ਨੇ ਪੈਰ ਵੀ ਨਹੀਂ ਪੱਟਿਆ, ਉੱਥੇ ਹੀ ਖੜੀ ਹੈ ਜਿੱਥੇ ਖੜੀ ਆ।
ਇਹ ਨਾ ਪਸ਼ੂ ਪੈਰ ਪੱਟਣਾ ਕਦੇ ਵੀ।
ਹਾਂ।
ਠੀਕ ਹੈ ਬਾਈ।
ਤੂੰ ਬੱਚਾ ਇਹਦੇ ਮਗਰ ਵੱਛੀ ਆ।
ਅੱਛੀ ਹੈ ਮਗਰ ਬਹੁਤ ਚੰਗੀ ਬਾਈ। ਹਾਂਜੀ।
ਤੇ ਦੀਪੇ ਕਿੰਨੇ ਕੁ ਦੁੱਧ ਵਾਲੀ ਹੈ ਬਾਈ ਇਹ?
ਦੁੱਧ ਬਾਈ 15-16 ਕਿੱਲੋ ਪਿਆ ਦੂਗੀ ਬਾਈ।
15-16 ਕਿੱਲੋ ਦੁੱਧ ਦੇਈ ਗਈ ਤੇ ਆਪਦੇ ਪੈਸੇ ਵੀ ਪੂਰੇ ਕਰੂਗੀ ਬਾਈ, ਕਿ ਨਹੀਂ?
ਬਿਲਕੁਲ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਇਹ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਛੀਨਾ ਡੇਅਰੀ ਫਾਰਮ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਦੋ ਨਗ ਕਵਰ ਕਰਕੇ ਦਿਖਾਵਾਂਗੇ, ਦੋਨੇ ਤਾਜ਼ੇ ਸੂਏ ਵੇ ਆ। ਇੱਕ ਤਾਂ ਜਿਹੜੀ ਪੂਰੀ ਟੌਪ ਕਲਾਸ ਜਿਹੜੀ ਨੀਲੀ ਰਾਵੀ ਝੋਟੀ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ, ਕੀ ਇਹਨੇ ਬੱਚਾ ਦਿੱਤਾ, ਕਿੰਨੇ ਕੁ ਦੁੱਧ ਤੇ ਚੱਲ ਰਹੀ ਆ, ਕਿੰਨਾ ਕੁ ਸੂਆ ਹੈ। ਤੇ ਇੱਕ ਬਿਲਕੁਲ ਜਾਇਜ਼ ਰੇਟ ਦੀ ਇੱਕ ਪਲੂਣ ਵੱਛੀ ਸੂਈ ਆ, ਉਹਦੇ ਮਗਰ ਵੀ ਵੱਛੀ ਆ, ਕਿੰਨੇ ਕੁ ਦੁੱਧ ਵਾਲੀ ਆ, ਕੀ ਭਾਅ ਜਾਊਗੀ, ਸਾਰੀ ਜਾਣਕਾਰੀ ਬਾਈ ਆਪਾਂ ਦੀਪੇ ਤੋਂ ਲਵਾਂਗੇ। ਦੀਪੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਸਾਥ ਕਰਦੇ।
ਤੇ ਦੀਪੇ ਬਾਈ, ਸਭ ਤੋਂ ਪਹਿਲਾਂ ਆਪਾਂ ਕਰਮ ਵਾਲੀ ਨੀਲੀ ਰਾਵੀ ਦੀ ਗੱਲਬਾਤ ਕਰ ਲਈਏ ਬਾਈ।
ਹਾਂਜੀ।
ਕੱਦ ਕਾਠ ਪੂਰਾ ਵੱਡਾ ਹਨਾ?
ਪੂਰਾ ਵੱਡਾ।
ਥਣ ਥੁਣ ਬੜੇ ਸੋਹਣੇ ਆ।
ਹਾਂਜੀ।
ਤੇ ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ ਬਾਈ?
ਇਹ ਬਾਈ ਤੀਜਾ ਸੂਆ ਸੂਈ ਹੋਈ ਆ।
ਠੀਕ ਆ ਬਾਈ।
13 ਕਿੱਲੋ ਦੁੱਧ ਹਾਜ਼ਰ ਹੈਗਾ ਬਾਈ।
13 ਕਿੱਲੋ ਬਾਈ।
ਹਾਂ, 11-12 ਦਿਨਾਂ ਦੀ ਬਾਈ ਸੂਈ ਆ ਇਹ।
ਠੀਕ ਆ ਬਾਈ।
ਹਾਂਜੀ।
ਤੇ ਬਾਈ 13 ਕਿੱਲੋ ਦੁੱਧ ਦੀਪੇ ਅੱਗੇ ਨੂੰ ਚੋਣ ਵਾਲਾ ਹੋਊਗਾ ਨਾ ਬਾਈ?
ਚੋਣ ਵਾਲਾ ਹੋਊਗਾ ਬਾਈ।
ਤੇ ਆਪਾਂ ਇੱਕ ਵਾਰੀ ਮਾੜਾ ਤੋਰੀਏ ਬਾਈ ਇਹਨੂੰ।
ਹਾਂਜੀ, ਲਓ ਜੀ।
ਤੇ ਬਾਕੀ ਦੀਪੇ ਮਾੜਾ ਜਿਹਾ ਨੇੜੇ ਕਰਕੇ ਨਾ ਕੱਦ ਦਿਖਾ ਦਿਆ ਕਰ, ਉਹਦੇ ਨਾਲ ਪਤਾ ਲੱਗ ਜਾਂਦਾ।
ਲਓ ਜੀ।
ਤੁਸੀਂ ਹਨਾ, ਕੱਦ ਕਾਠੇ ਦੀ ਬਾਈ ਪੂਰੀ ਫੁੱਲ ਆ ਤੇ ਜਿੰਨੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਉਦੂੰ ਜ਼ਿਆਦਾ ਮਿਲਣੀ ਹੈ ਤੈਨੂੰ ਹਨਾ। ਤੇ ਮਾੜਾ ਜਿਹਾ ਬਾਈ ਫੋਨ ਸਾਇਲੈਂਟ ਕਰ ਲਈ। ਆਹ ਦੇਖੋ ਤੁਸੀਂ ਹਨਾ, ਕਰਮ ਵਾਲੀ ਨੂੰ ਕੱਦ ਕਾਠ ਪੂਰਾ, ਥੋੜਾ ਇੱਥੋਂ ਹੀ ਮੋੜ ਲਈ ਦੀਪੇ ਬਾਈ, ਕੋਈ ਨਹੀਂ, ਤੇ ਇੱਥੋਂ ਦੇਖ ਲਓ ਹਨਾ। ਤੇ ਬਾਕੀ ਹਾਂ।
ਪੂਰੀ ਗੱਲਬਾਤ ਆ। ਇਹ ਨਹੀਂ ਗਾ ਐਵੇਂ ਆ ਕਿਤੇ।
ਬਿਲਕੁਲ ਹਨਾ ਬਾਈ। ਤੇ ਦੀਪੇ ਬਾਈ, ਰੇਟ ਫਿਰ ਇਹਦਾ ਕੀ ਕਰਨਾ ਬਾਈ ਆਪਾਂ?
ਰੇਟ ਇਹਦਾ 1.65 ਆ ਬਾਈ।
1,65,000 ਹਨਾ।
ਹਾਂਜੀ।
ਤੇ ਕੋਈ ਆਊਗਾ ਸੱਜਣ, ਹੋ ਜੂ ਮਾੜਾ ਮੋਟਾ ਮਾਣ ਤਾਣ?
ਹਾਂਜੀ, ਹਾਂਜੀ, ਕਰ ਦਾਂਗੇ।
ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਤੇ ਬਾਕੀ ਕੱਦ ਕਾਠ ਵੀ, ਬਾਕੀ ਇੱਕ ਚੀਜ਼ ਹੋਰ ਹੁੰਦੀ ਹੈ ਦੀਪੇ ਬਾਈ, ਇਹ ਨੀਲੀ ਰਾਵੀ ਇਹ ਥੋੜੀਆਂ ਜਿਹੀਆਂ ਠੰਡੀਆਂ ਹੁੰਦੀਆਂ ਬਾਈ ਹਨਾ।
ਥੋੜੀਆਂ ਨਹੀਂ, ਪੂਰੀਆਂ ਠੰਡੀਆਂ।
ਹਾਂ, ਵੀ ਇਹਨੂੰ ਆਇਆ ਵੀ ਕੋਈ ਚੱਕਰ ਨਹੀਂ, ਕੋਈ ਮਰਜ਼ੀ ਚੋਈ ਜਾਵੇ ਹਨਾ।
ਕੋਈ ਮਤਲਬ
ਕੋਈ ਬੱਚਾ ਚੋਈ ਜਾਵੇ, ਕੋਈ ਓਪਰਾ ਚੋਈ ਜਾਵੇ। ਹਾਲਾਂਕਿ ਸੂਆ ਇਹਦਾ ਦੱਸਿਆ ਬਾਈ ਤੀਜਾ ਹਨਾ।
ਤੀਜਾ।
ਤੇ ਇਹ ਵੀ ਆਪਾਂ ਕਹਿੰਦੇ ਨੇ ਬਾਈ, ਜਦੋਂ ਤੀਜੇ ਸੂਏ ਆ ਕੇ ਪਸ਼ੂ ਸਹੀ ਦੁੱਧ ਤੇ ਉਦੋਂ ਚੜਦਾ ਕਿ ਨਹੀਂ?
ਸਹੀ ਦੁੱਧ ਚੜਦਾ।
ਵੀ ਇੱਕ ਦੋ ਸੂਏ ਦਾ ਉਹ ਆਪਦੀ ਅਣਖ ਚ ਹੀ, ਭੱਜ ਨੱਠ ਚ ਹੀ ਨਿਬੇੜ ਹਨਾ।
ਹਾਂਜੀ।
ਇਹ ਹੁਣ ਪੂਰੀ ਯਾਨੀ ਕਿ ਤੋਰੇ ਤਾਰੇ ਤੋਂ ਪਤਾ ਲੱਗ ਗਿਆ ਵੀ ਕਿੰਨੀ ਕੁ ਠੰਡੀ ਸੀਲ ਆ ਹਨਾ।
ਹਾਂਜੀ।
ਤੇ ਬਾਕੀ ਥਣ ਥੁਣ ਤੁਸੀਂ ਦੇਖ ਲਓ ਕਰਮ ਤੇ ਬਿਲਕੁਲ ਹਨਾ ਬਾਈ।
ਗੁਲਾਬੀ ਥਣ ਆ ਬਾਈ।
ਤੇ ਇਹਦਾ ਮੁੱਲ ਆਪਾਂ ਕੀਤਾ 1,65,000 ਹਨਾ। ਤੇ ਦੀਪੇ ਆ ਜਾ ਬਾਈ ਦੂਸਰੇ ਨੰਬਰ ਵਾਲੀ ਦੇ, ਕਰਮ ਵਾਲੀ ਦੇ।
ਹਾਂਜੀ।
ਇਹਦੀ ਬਾਈ ਕੀ ਡਿਟੇਲ ਆ ਵੱਛੀ ਦੀ ਬਾਈ?
ਇਹ ਪਹਿਲਾ ਸੂਆ ਸੂਈ ਆ ਬਾਈ।
ਠੀਕ ਹੈ ਬਾਈ।
ਹਾਂਜੀ।
ਤੇ ਪਹਿਲਾ ਸੂਆ ਸੂਈ ਹੈ ਬਾਈ। ਤੇ ਕਿੰਨੇ ਕੁ ਦਿਨ ਦਾ ਦੀਪੇ ਸੂਆ ਬਾਈ ਇਹਦਾ?
ਇਹ ਬਾਈ ਕੱਲ ਸੂਈ ਆ ਬਾਈ।
ਕੱਲ ਸੂਈ ਹੈ ਬਾਈ।
ਹਾਂਜੀ।
ਤੇ ਬੱਚਾ ਕੀ ਦੇਗੀ ਬਾਈ?
ਵੱਛੀ ਆ ਮਗਰ, ਬਹੁਤ ਚੰਗੀ ਬਾਈ।
ਬੱਚਾ ਇਹਦੇ ਮਗਰ ਵੱਛੀ ਆ।
ਹਾਂਜੀ।
ਤੇ ਦੀਪੇ ਕਿੰਨੇ ਕੁ ਦੁੱਧ ਵਾਲੀ ਹੈ ਬਾਈ ਇਹ?
ਦੁੱਧ ਬਾਈ 15-16 ਕਿਲੋ ਪਿਆ ਦੂਗੀ ਬਾਈ।
15-16 ਕਿਲੋ।
ਹਾਂਜੀ।
15-16 ਕਿਲੋ ਦੁੱਧ ਵਾਲੀ ਬਾਈ।
ਹਾਂਜੀ।
ਤੇ ਮਗਰ ਇਹਦੇ ਵੱਛੀ ਹੈ ਨਾ।
ਹਾਂਜੀ।
ਤੇ ਕੀ ਭਾਅ ਕਰਨਾ ਉਹਦਾ ਬਾਈ?
ਭਾਅ ਬਾਈ ਇਹਦਾ ਲੈਣ ਦੇਣ ਵਾਲਾ 58,000 ਰੁਪਏ ਤੋਂ ਘੱਟ ਨਹੀਂ ਦੇਣੀ ਗੀ। ਮੁੱਲ ਭਲਾ 65 ਕਰਾ ਲਓ, 62 ਕਰਾ ਲਓ, ਬਸ 58 ਦੇਣੀ ਹੈ ਬਾਈ।
ਤੇ ਊਂ ਬਾਈ ਇਹ ਜਿਵੇਂ ਸੂਈ ਆ ਹਨਾ, ਜੇਰ ਜੂਰ ਵੱਲੋਂ ਜਮਾਂ ਡਨ ਆ ਬਾਈ?
ਹਾਂਜੀ। ਓਕੇ ਬਾਈ।
ਤੇ ਧਾਰਾਂ ਧੂਰਾਂ ਵੱਲੋਂ?
ਮਾਰਾਂਗੇ ਧਾਰਾਂ ਤੋਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ ਬਾਈ।
ਤੇ ਤੋਰ ਬਾਈ ਇਹਨੂੰ ਮਾੜਾ ਜਿਹਾ ਹਨਾ, ਤੇ ਉਹਦੇ ਨਾਲ ਥੋੜਾ ਜਿਹਾ ਥਣ ਭਾਂਡੇ ਦਾ ਪਤਾ ਲੱਗ ਜਾਂਦਾ ਹਨਾ।
ਲਓ।
ਉਹ ਅਡਰ ਬਾਈ ਫਿਕਸ ਜਿਹਾ ਰੱਖੂਗੀ ਇਹ ਹਨਾ?
ਹਾਂਜੀ।
ਤੇ ਹਾਂ ਹਾਂ
ਫਿਕਸ ਸੱਟ ਵਾਲੇ ਬਾਈ ਠੀਕ ਰਹਿੰਦੀ ਆ। ਟੁੱਟ ਮੇਲੇ ਵੀ ਦਾ ਫਾਇਦਾ ਨਹੀਂ ਹੁੰਦਾ ਬਾਈ ਕੋਈ। ਜੇ ਲੇਵਾ ਜਾਂ ਬਟੂਆ ਵਾਂਗੂ ਵੱਜੀ ਗਿਆ, ਉਹਦਾ ਫਾਇਦਾ ਕੋਈ ਨਹੀਂ।
ਬਾਕੀ ਤੁਸੀਂ ਫੇਸ ਫੂਸ ਕੁਆਲਿਟੀ, ਬਾਕੀ ਕੱਦ ਕਾਠ ਪੂਰਾ ਚੰਗਾ ਬਾਈ ਹਨਾ।
ਹਾਂਜੀ।
ਵੀ ਗਾਂ ਵਾਲੇ ਸੂਇਆਂ ਨੂੰ, ਦੂਜੇ ਤੀਜੇ ਸੂਏ ਨੂੰ ਜਾ ਕੇ ਪੂਰੀ ਵੱਡੀ, ਪੂਰੀ ਟੌਪ ਦੀ ਗਾਂ ਬਣ ਜੂਗੀ ਕਿ ਨਹੀਂ?
ਬਿਲਕੁਲ ਬਾਈ। ਬਾਈ ਕਿਸੇ ਨੇ ਸਾਂਭ ਲਈ ਨਾ, ਮੁੱਲ ਮੋੜੂਗਾ ਉਹਦਾ ਏਡਾ ਕੋਈ ਆਵੇ।
ਤੇ ਹਾਂ, ਮੁੱਲ ਮੋੜੂਗੀ ਹਨਾ। ਕਿ ਹਾਂ, ਨਾਲ ਇਹਦੇ ਵੱਛੀ ਵੀ ਆ ਤੇ ਬਿਲਕੁਲ ਨਾਲ ਕਿ ਦੁੱਧ ਵੀ ਚੱਲ ਜੇ 15-16 ਕਿਲੋ ਦੁੱਧ ਦੇਈ ਗਈ ਤੇ ਆਪਦੇ ਪੈਸੇ ਵੀ ਪੂਰੇ ਕਰੂਗੀ ਬਾਈ ਕਿ ਨਹੀਂ?
ਸੋਹਣੀ ਬਹੁਤ ਆ ਬਾਈ ਬੱਚੀ। ਬਿਲਕੁਲ।
ਤੇ ਦੀਪੇ ਬਾਈ ਮਰਾਈਏ ਧਾਰਾਂ ਆਪਾਂ ਉਹਦੀਆਂ ਮੱਝ ਦੀਆਂ ਆਪਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਲਓ ਵੀ ਮੈਂ ਕਹਿੰਦਾ ਵੀ ਕਰਮ ਵਾਲੀ ਦੀ ਆਪਾਂ ਚਵਾਈ ਕਰਕੇ ਦਿਖਾਵਾਂਗੇ। ਤੇ ਮਗਰ ਇਹਦੇ ਹੈਗਾ ਇਹ ਕੱਟਾ, ਤੇ ਚੋਣ ਚੂਣ ਆਪਾਂ ਦਿਖਾਉਂਦੇ ਆ ਕਿਵੇਂ ਦਾ ਕਿ ਨਹੀਂ।
ਨੀਲੀ ਦੀ ਮੈਂ ਵੱਡੀ। ਉਹ ਵੇਖ ਗਈ, ਵੇਖ ਗਈ। ਹਾਂ, ਸੂਈ ਆ, 13 ਕਿਲੋ ਦੁੱਧ ਆ।
ਉਹ ਦੀਪੇ ਬਾਈ ਚੋਣ ਜਾਣ ਦਾ ਕੋਈ ਚੱਕਰ ਨਹੀਂ, ਕੋਈ ਮਰਜ਼ੀ ਚੋਈ ਹੈ ਬਾਈ।
ਕੋਈ ਚੋਈ ਆ, ਬੁੜੀ ਚੋਈ ਆ, ਬੰਦਾ ਚੋਈ ਜਾਵੇ। ਲੈ।
ਇੱਥੋਂ ਦੇਖੋ ਤੁਸੀਂ ਹਨਾ, ਮੈਨੂੰ ਆਇਆ ਮੇਰੀ ਆਵਾਜ਼ ਤੋਂ ਕਰੇ ਨਾ ਇਹ।
ਨਹੀਂ ਨਹੀਂ ਨਹੀਂ, ਕੁਛ ਨਹੀਂ ਕਰਨਾ ਨੇ ਬਾਈ ਇਹਨੇ, ਕੁਛ ਨਹੀਂ ਕਰਨਾ ਨੇ, ਜਿਹੜਾ ਮਰਜ਼ੀ ਬੈਠੀ ਜਾਵੇ।
ਹੂੰ
ਹੁਣ ਤੂੰ ਬਾਲਟੀ ਦੀ ਆਵਾਜ਼ਾਂ ਸੁਣੀ।
ਹੂੰ
ਲੈ ਬਾਈ,
ਆਹ ਦੇਖੋ ਤੁਸੀਂ ਹਨਾ, ਚੋਣ ਦੇਖੋ ਤੁਸੀਂ।
ਠੀਕ ਹੈ ਬਾਈ।
ਚੋਣ ਚਾਣ ਦਾ ਦੀਪੇ ਬਈ ਆਪਾਂ ਅੱਗੇ ਵੀ ਇਹ ਚੀਜ਼ ਦਾ ਧਿਆਨ ਰੱਖਦੇ ਆਪਾਂ, ਪਸ਼ੂ ਲੈਂਦੇ ਨਹੀਂ ਨਰਮ ਹਨਾ, ਕਿਉਂਕਿ ਚੋਣ ਦੇ ਸਿਰ ਤੇ ਹੀ ਪਸ਼ੂ ਵਿਕਣਾ ਹੁੰਦਾ ਕਿ ਨਹੀਂ?
ਬਿਲਕੁਲ।
ਬਾਕੀ ਕੱਦ ਕਾਠ ਬਹੁਤ ਆ, ਸ਼ਕੀਨੀ ਬਹੁਤ ਆ, ਥਣ ਬਹੁਤ ਸੋਹਣਾ ਕਿ ਨਹੀਂ? ਕਿਸੇ ਪਾਸਿਓਂ ਘੱਟ ਨਹੀਂ ਕਰਮ ਵਾਲੀ।
ਬਿਲਕੁਲ ਬਾਈ।
ਇਹ ਆਹ ਦੇਖੋ ਜੀ।
ਜਿੰਦੇ ਆਇਆ ਮਾੜਾ, ਤੂੰ ਖਬੀਆ ਖਾਨਾ ਨਾ ਆ ਜਾ ਤੂੰ। ਚੋਰੇ ਤੋਂ ਕੋਈ ਨਾ ਮਾੜੀ ਜੀ। ਓਏ ਦੂਰ ਆ ਜਾ। ਆ ਜਾ, ਤੇਰੀ ਵਾਹ ਚਵਾਈ ਚੰਗੀ। ਕਿਹੜੀ ਗਾਂ ਨੇ?
ਜਿੰਦੇ ਨੂੰ ਕਹਿੰਦਾ ਲੈਣਾ ਸਵਾਦ ਤਾਂ ਦੇਖ ਲੈ ਚੋ ਕੇ ਕਿ ਨਹੀਂ।
ਹੈਂ? ਪ੍ਰੀਤ ਨੇ ਭਜਾ ਤਾ, ਪ੍ਰੀਤ ਤੇ ਚਵਾ ਦੇਣੀ ਸੀ।
ਚਲੋ ਇੱਕ ਦੂਜੇ ਨਾਲ ਪਿਆਰ ਆ ਬਈ ਕਿ ਨਹੀਂ, ਹੱਸ ਖੇਡ ਲੈਂਦੇ ਕਿ ਨਹੀਂ, ਪ੍ਰੀਤ ਨਾਲ ਵੀ ਬਾਈ, ਜਿੰਦੇ ਨਾਲ ਵੀ। ਹਾਂ। ਦੀਪੇ ਨੂੰ ਸਿਖਾ ਤਾ ਬਈ ਆ।
ਹੈਂ?
ਕਹਿੰਦਾ ਦੀਪੇ ਨੂੰ ਵੀ ਸਿਖਾ ਤਾ ਮੁੱਠੀ ਨਾਲ ਚੋਣ।
ਉਹ ਮੈਂ ਅੰਗੂਠਿਆਂ ਚੋ ਕੇ ਰਾਜੀ ਹਾਂ ਵਿੱਚ ਵਿੱਚ ਮੈਂ ਬੋਲਦਾ।
ਕੱਦ ਕਾਠ ਦੇ ਹਿਸਾਬ ਨਾਲ ਹਨਾ।
ਜਿੰਦੇ ਮਾੜੀ ਚੋ ਦੇ। ਮੈਂ ਯਾਰ ਤੈਨੂੰ ਪਤਾ ਬਾਹਲੀ ਚੋ ਕੇ ਰਾਜੀ ਨਹੀਂ ਮੈਂ ਤਾਂ ਬੁੜੀਆਂ ਚੋਦੇ, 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 ਚੋਦੇ।
ਬਾਈ।
ਆ ਜਾ, ਆ ਜਾ।
ਲਓ ਵੀ।
ਆ ਜਾ, ਨਾਲੇ ਅਗਲੇ ਨੂੰ ਪਤਾ ਲੱਗਦਾ, ਜਿਹੜਾ ਮਰਜ਼ੀ ਬੈਠੀ ਜਾਵੇ।
ਟਰਨ ਬਾਈ ਕੌਡੀ ਪਾਉਂਦੇ ਦੀਪੇ ਹੋਣੀ ਆ। ਦੀਪੇ ਧਾਰ ਦੇ ਉਹਦੇ
ਨੂੰ। ਤੇਰਾ ਭਲਾ ਹੋ ਜੇ। ਬਈ ਸਵਾਦ ਹੀ ਫੇਰ ਆ ਯਾਰ।
ਜਿੰਦੇ ਬਈ ਧਾਰ ਦੇ ਤੂੰ ਕੋਠੇ ਤੱਕ ਜਾਂਦੀ ਹੈ ਕਿ ਨਹੀਂ? ਹੁਣ ਇਹ ਚੀਜ਼ ਤਾਂ ਅਗਲਾ ਕਹਿ ਵੀ ਨਹੀਂ ਸਕਦਾ ਵੀ ਚੈਨਲ ਵਾਲੇ ਨੇ ਪੰਪ ਦੇ ਤੇ ਆ, ਵੀ ਦਿਖਦੀ ਹੈ ਧਾਰ ਕਿ ਨਹੀਂ, ਪਰ ਉਹ ਥਣ ਸੋਹਣਾ ਲੱਗਿਆ ਵਾ ਕਰਮ ਵਾਲੀ ਨੂੰ ਕਿ ਨਹੀਂ? ਕਈ ਵਾਰੀ ਅਗਲਾ ਮੈਨੂੰ ਕਹਿ ਜਾਂਦਾ ਬਈ ਯਾਰ ਤੂੰ ਗੱਲ ਉਹ ਕਰਤੀ, ਪਰ ਉਹ ਚੀਜ਼ ਜਿਹੜੀ ਹੈਗੀ ਆ ਉਹ ਹੈਗੀ ਆ ਕਿ ਨਹੀਂ? ਆਪਾਂ ਬਾਈ ਜਿੰਦੇ ਤੋਂ ਪਹਿਲਾਂ, ਜਿੰਦੇ ਬਾਈ ਕਿੰਨੀ ਕੁ ਪੋਲੀ ਆ?
ਬਹੁਤ ਲੈ।
ਜਾਂਦੀ ਆ ਉਹੀ ਨਾਲੇ।
ਹਾਂਜੀ, ਉਹਦੀ ਜ਼ਿਆਦਾ ਹੋਣੀ।
ਉਹਦਾ ਥੋੜਾ ਜਿਹਾ
ਖੁੱਲਿਆ ਹੋਊ।
ਤੂੰ ਪ੍ਰਸ਼ਾਦੇ ਛਕ ਲਓ। ਹਾਂਜੀ, ਇਹਦਾ ਪ੍ਰਸ਼ਾਦੇ ਛਕ ਜੋ ਪ੍ਰਸ਼ਾਦੇ। ਮੈਂ ਹੁਣ ਬੰਦੇ ਨੂੰ 4 ਵਜੇ ਦਾ ਟਾਈਮ ਦੇਤਾ ਜੀ।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ।
ਚਵਾਈ ਚਵੂਈ ਦੇਖੋ ਤੁਸੀਂ ਕਰਮ ਵਾਲੀ ਦੀ।
ਮੈਂ ਨਾਲ ਆ ਜਾਊਂਗਾ ਜੀ, ਕੋਈ ਗੱਲ ਨਹੀਂ ਜੀ, ਜ਼ਰੂਰ ਆਵਾਂਗੇ ਜੀ। ਅੱਛਾ, ਇੱਕ ਇੱਕ ਮਿੰਟ।
ਦੀਪੇ, ਕੋਈ ਸੱਜਣ ਆਨਲਾਈਨ ਸੌਦਾ ਕਰ ਲਏ ਹਨਾ ਬਾਈ?
ਹਾਂਜੀ।
ਤੇ ਕਿੰਨਾ ਦੁੱਧ ਚਵਾ ਦਾਂਗੇ ਜਿਹੜਾ ਆਪਣੇ ਕੋਲ ਚੋਣ?
13, ਆਪਾਂ 13 ਕਿੱਲੋ ਦੁੱਧ ਚਵਾ ਦਾਂਗੇ ਬਾਈ।
ਚੋਈ ਜਾਵੇ ਬੰਦਾ ਹੈ?
ਹਾਂਜੀ।
ਬਸ ਠੀਕ ਆ ਨਾ ਬਾਈ।
ਜਿਹੜਾ ਮਰਜ਼ੀ ਬੰਦਾ ਚੋ ਲਵੇ।
ਤੇ ਚੋਣ ਪਸਮਾ ਤੇ ਬਾਕੀ ਅਸੀਂ ਬੰਦਾ ਬਦਲ ਕੇ ਵੀ ਦਿਖਾਤਾ ਤੁਹਾਨੂੰ ਹਨਾ।
ਬਿਲਕੁਲ ਜੀ।
ਤੇ ਵੀ ਉਹੀ ਹੁੰਦਾ ਵੀ ਪਸ਼ੂ ਸੀਲ ਹੋਵੇ ਹਨਾ।
ਹਾਂਜੀ।
ਜਿਹੜੀ ਸਭ ਤੋਂ ਜਿਹੜੀ ਮੇਨ ਗੱਲ ਹੁੰਦੀ ਆ।
ਬਿਲਕੁਲ ਜੀ।
ਤੇ ਬਾਕੀ ਚਵਾਈ ਚੂਈ ਦੇਖੋ ਤੁਸੀਂ, ਜਮਾ ਇੱਕ ਨੰਬਰ ਆ। ਤੇ ਮੁੱਲ ਇਹਦਾ ਕੀਤਾ ਬਾਈ 1,65,000 ਆਪਾਂ ਹਨਾ।
65,000। ਮੈਂਹ ਵੇਖ ਬਾਈ ਕਿੱਡੀ ਆ। ਵੱਡੀ ਮੈਂਹ ਆ ਪੂਰੀ ਬਾਈ।
ਬਿਲਕੁਲ ਹਨਾ। ਬਾਕੀ ਚੋਣ ਚਾਣ ਤੁਸੀਂ ਦੇਖੋ ਨੇੜੇ ਕਰਕੇ।
ਵੇਖਿਓ ਨਾ ਆ ਉਹ ਪਿੱਛੇ ਪਾਸੇ ਕਰ ਲਾ।
ਮਾਰੇ ਨਹੀਂ, ਉਹਦਾ ਫੋਨ ਵਾਲੇ ਆਉਣਗੇ ਫਿਰ ਉਹਦੇ। ਇਹ ਮੈਂ ਦੀਪੇ ਉਹ ਕਿਹੜੀ ਜਿਹੜੀ ਨਾਲ ਖੜੀ ਹੈ ਬਾਈ ਚੋਈ ਜਾਂਦਾ, ਉਹ ਨਹੀਂ ਦੇਣੀ ਗੀ, ਹਨਾ?
ਮੈਂ ਲਿਆ ਵਾ ਲੱਗਾ।
ਹਾਂ, ਤੇ ਵੀਡੀਓ ਅਸੀਂ ਉਹਦੀ ਵੀ ਪਾਉਣੀ ਸੀ, ਪਰ ਉਹ ਬਾਈ ਹੁਣੀ ਸਾਡੇ ਨਾਲ ਰਹਿ ਗਏ ਤੇਜ਼, ਉਹ ਪਹਿਲਾਂ ਲੈ ਗਏ ਬਾਈ। ਨਹੀਂ ਅਸੀਂ ਦਿਖਾਈ ਨਹੀਂ ਗੀ, ਦੀਪਾ ਕਹਿੰਦਾ ਬਾਅਦ ਚ ਉਹਦੇ ਪਰ ਫੋਨ ਮੈਨੂੰ ਬਾਹਲੇ ਕਰਨਗੇ। ਮੈਂ ਦੀਪੇ ਨੂੰ ਕਿਹਾ ਦੀਪੇ ਉਹ ਦਿਖਾਉਣੀ ਆ, ਦੀਪਾ ਕਹਿੰਦਾ ਨਹੀਂ ਯਾਰ ਬਾਈ। ਬਾਅਦ ਚ ਕਹਿੰਦਾ ਤੇ
ਉਹ ਤਾਂ ਮੈਂ ਸਟੇਟਸ ਲਾਇਆ ਸੀਗਾ ਵੀਡੀਓ ਬਾਈ, ਹੁਣ ਵੀਡੀਓ ਪਾਈ ਜਾਂਦੇ ਨਾ ਆਪਾਂ ਬਾਈ, ਝੂਠ ਨਹੀਂ ਮਾਰਦੇ, 5 ਮਿੰਟਾਂ 'ਚ ਵੇਚਣੀ ਸੀ। ਹਾਂ, ਕੱਟੀ ਨਾ। ਨਹੀਂ, ਸਸਤੀ ਸਸਤੀ ਦਾ ਬੰਦਾ ਫਾਇਦਾ ਨਹੀਂ ਕੋਈ। ਸਸਤੀ ਉਹ ਨਾ ਫਿਰ ਉਹ ਆਪਾਂ ਰਕਮਾਂ ਰੱਖਣੀ ਤਾਂ ਘਰੇ ਆਪਾਂ ਕਿਹੜਾ ਮੁੜ ਕੇ ਛੱਡਣੀ ਆ।
ਬਿਲਕੁਲ ਹਨਾ ਬਾਈ।
ਉਹ ਨਸਲ ਨਹੀਂ ਮੁੜ ਕੇ ਚੰਗੀ ਮਿਲਣੀ।
ਹਾਂ।
ਹਾਂ ਹਾਂ, ਕੋਈ ਨਹੀਂ।
ਕੋਈ ਗੱਲ ਨਹੀਂ।
ਦੀਪੇ ਬਾਈ, ਆਪਣੇ ਨਾ ਫਾਰਮ ਦੀ ਲੋਕੇਸ਼ਨ ਬੋਲ ਦਿਓ, ਨਾਲੇ ਉਦੋਂ ਨੂੰ ਚਵਾਈ ਡਨ ਹੋ ਜੂਗੀ, ਆਪਾਂ ਚੱਡਾ ਦਿਖਾ ਦਾਂਗੇ ਇਹਦਾ ਝਾੜੇ ਦਾ। ਆਪਣਾ ਫਾਰਮ ਬੋਲ ਦਿਓ ਬਾਈ।
ਫਾਰਮ ਵੀਰੇ ਆਪਣਾ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ। ਤੇ ਜੇ ਆਪਾਂ ਮੋਗੇ ਲਵਾਉਣਾ ਹੋਵੇ ਤੇ 25 ਕਿਲੋਮੀਟਰ ਵਾਟ ਆ, ਜੇ ਫਰੀਦਕੋਟ ਤਾਂ ਵੀ 25 ਕਿਲੋਮੀਟਰ ਆ ਬਾਈ, ਜੀਰੇ ਵੱਲੋਂ ਕਹਿੰਦੇ 13 ਕਿਲੋਮੀਟਰ ਆ, ਜੇ ਕਹਿੰਦੇ ਫਿਰੋਜ਼ਪੁਰ ਵਾਲਿਆਂ ਦਾ 34 ਕਿਲੋਮੀਟਰ ਵਾਟ ਆ। ਮੋਬਾਈਲ ਨੰਬਰ ਮੇਰਾ ਹੈਗਾ 9465515741।
ਤੇ ਬਾਈ ਦਾ ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਕੋਈ ਵੀ ਸੱਜਣ ਜਿਹੜੇ ਨੀਲੀ ਰਾਵੀਆਂ ਦੇ ਸ਼ੌਕੀਨ ਆ, ਕਿਉਂਕਿ ਇਹ ਫਿਰੋਜ਼ਪੁਰ ਏਰੀਆ ਇਹ ਗੱਲ ਤੋਂ ਮੰਨਿਆ ਗਿਆ ਏ ਚੰਗੀਆਂ ਨੀਲੀ ਰਾਵੀ।
ਹਾਂ।
ਤੇ ਹਰੇਕ ਰੇਟ ਦਾ
ਇੱਕ ਬਾਈ ਇਹ ਦਿਖਾ ਦੀ ਬਾਈ, ਜਮਾਂ ਲੇਵਾ ਝਾੜਤਾ ਏ।
ਹਾਂ, ਤੇ ਹਰੇਕ ਰੇਟ ਦਾ ਬਾਈ ਕੋਲ ਜਾਨਵਰ ਹੁੰਦਾ।
ਸਾਰਾ ਲੇਵਾ ਝਾੜ ਦੇਣਾ।
ਖਰੀਦਣੀ ਆ, ਭਾਅ ਵਾਲੀ ਵੀ, ਚੰਗੇ ਭਾਅ ਵਾਲੀ ਵੀ, ਚੰਗੇ ਭਾਅ ਵਾਲੀ ਵੀ, ਹਨਾ।
ਜਿਹੜਾ ਲੇਵਾ ਝਾੜਦੇ ਨਾ ਪਸ਼ੂ, ਤੇ ਉਹ ਦੁੱਧ ਨੂੰ ਖਰਾ ਹੁੰਦਾ।
ਜਦੋਂ ਆਪਾਂ ਜਮਾਂ ਚਵਾਈ ਡਨ ਹੋ ਜੂਗੀ ਤੇ ਆਪਾਂ ਇਹਦਾ ਲੇਵਾ ਦਿਖਾਵਾਂਗੇ। ਤੇ
6:30 ਵਜੇ।
ਤੇ ਇਹ ਕੁਆਲਿਟੀ ਹੁੰਦੀ ਹੈ ਬਾਈ, ਜਿੰਨਾ ਲੇਵਾ ਝਾੜੀ ਜਾਊਗੀ ਸ਼ਾਮ ਨੂੰ ਹੋਰ ਭਰ ਜੂਗੀ ਕਿ ਨਹੀਂ?
ਬਿਲਕੁਲ।
ਕਈ ਜਾਨਵਰ ਹੁੰਦੇ ਜਿਵੇਂ ਅਡਰ ਚ ਥੋੜੀ ਜਿਹੀ ਦੁੱਧ ਵੀ ਰੱਖਦੇ ਆ ਤੇ ਜਿਵੇਂ ਕਹਿੰਦੇ ਨੇ ਵੀ ਕਰੜਾ ਬਣ ਜਾ ਰੱਖਦੇ ਆ, ਉਹ ਦੁੱਧ ਅਜੇ ਘੱਟ ਦਿੰਦਾ ਕਿ ਨਹੀਂ? ਇਹ ਤਾਂ ਜਿਵੇਂ ਜਿਵੇਂ ਖਾਊਗੀ, ਉਹਦੀ ਵੀ ਚਾਰੂ ਚੂਰੂ ਬਹੁਤ ਆ ਬਾਈ।
ਹਾਂ ਬਾਈ।
ਖਾਣ ਖੂਣ ਨੂੰ ਜਮਾ ਓਕੇ ਆ। ਲੋ ਵੀ ਬੰਦੇ ਆਪਾਂ ਦੋ ਬਦਲਤੇ ਆ ਤੇ ਮੈਂ ਕਹਿੰਦਾ ਵੀ ਕਰਮ ਵਾਲੀ ਨੇ ਪੈਰ ਵੀ ਨਹੀਂ ਪੱਟਿਆ, ਉੱਥੇ ਹੀ ਖੜੀ ਹੈ ਜਿੱਥੇ ਖੜੀ
ਇਹ ਨਾ ਪਸ਼ੂ ਪੈਰ ਪੱਟਣਾ ਕਦੇ।
ਹਾਂ। ਬਾਕੀ ਇੰਨੇ ਰੁਪਈਏ ਲੱਗਦੇ ਪਏ ਫੇਰ ਹਨਾ।
ਮਾੜਾ ਵਿਖਾ ਦੇ।
ਆਹ ਦੇਖੋ ਤੁਸੀਂ, ਤੇ ਆਹ ਦੁੱਧ ਦਾ ਆਈਡੀਆ ਵੀ ਲਾ ਲਓ।
ਤੇ ਥਣ ਵੇਖ ਲਾ ਜਮਾਂ ਸਾਰੇ ਲੇਵਾ ਸਾਰਾ ਵਿਹਲਾ ਹੋ ਗਿਆ।
ਆਹ ਦੇਖੋ ਹਨਾ।
ਅੱਗੋਂ ਦਿਖਾ, ਲੇਵਾ ਜਮਾਂ ਵਿਹਲਾ।
ਹਾਂ, ਬਿਲਕੁਲ ਹਨਾ ਬਾਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਆ ਬਾਈ ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਚੰਗੇ ਜਾਨਵਰ ਖਰੀਦਣ ਲਈ ਬਾਈ ਦੀਪੇ ਦੇ ਨਾਲ ਜ਼ਰੂਰ ਸੰਪਰਕ ਕਰਿਓ। ਹਰੇਕ ਰੇਟ ਦਾ ਜਾਨਵਰ ਮਿਲ ਜੂ। ਜੇ ਤੁਸੀਂ ਚੰਗੇ ਪੈਸੇ ਲਾਉਣੇ ਆ ਤਾਂ ਉਹ ਵੀ ਸੱਜਣ ਫੋਨ ਲਾ ਲਓ। ਹਾਂ, ਕਈ ਵਾਰੀ ਬੰਦੇ ਹੁੰਦੇ ਯਾਰ ਆਪਾਂ ਜਾਇਜ਼ ਰੇਟ ਦਾ ਜਾਨਵਰ ਲੈਣਾ, ਤੇ ਉਹ ਵੀ ਬੰਦੇ ਬਾਈ ਦੀਪੇ ਨੂੰ ਫੋਨ ਲਾ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।